ਇਹ ਜੋ ਖਬਰ ਹੈ punjab ਤੋਂ ਜੰਮੂ ਜਾਣ ਵਾਲੇ ਯਾਤਰੀਆਂ ਦੇ ਲਈ ਹੈ, ਕਿਉਂਕਿ ਜੋ ਹੈ ਜੰਮੂ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਦੇ ਵਿੱਚ ਰੇਲਾਂ ਦਾ ਜੋ ਨਵੀਨੀਕਰਨ ਹੈ, ਜੋ ਟਰੈਕ ਹਨ ਰੇਲਵੇ ਟਰੈਕ, ਉਹਨਾਂ ਦਾ ਨਵੀਨੀਕਰਨ ਉੱਥੇ ਕੀਤਾ ਜਾ ਰਿਹਾ ਹੈ। ਇਸ ਲਈ ਜਿਹੜਾ ਇਹ ਟ੍ਰੇਨਾਂ ਹੈਗੀਆਂ ਜਲੰਧਰ ਤੋਂ ਸਿਰਫ ਪਠਾਨਕੋਟ ਤੱਕ ਹੀ ਚੱਲਦੀਆਂ ਆ ਔਰ ਜਿਹੜਾ ਹੈਗਾ ਆ ਪਠਾਨਕੋਟ ਤੋਂ ਅੱਗੇ ਜਿਹੜੀਆਂ ਕੋਈ ਇੱਕ ਦੋ ਟ੍ਰੇਨਾਂ ਚੱਲਦੀਆਂ, ਉਹ ਆਪਣੇ ਨਿਰਧਾਰਤ ਸਮੇਂ ਤੋਂ ਕਾਫੀ ਲੇਟ ਹੀ ਜਿਹੜਾ ਜੰਮੂ ਪਹੁੰਚਦੀਆਂ। ਇਸ ਲਈ ਯਾਤਰੀਆਂ ਅਤੇ ਲੋਕਾਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਤੁਸੀਂ ਜੇਕਰ ਕੁਝ ਦਿਨਾਂ ਲਈ ਸਫ਼ਰ ਕਰਨਾ ਹੈ ਤਾਂ ਤੁਹਾਨੂੰ ਜਿਹੜਾ ਆ ਬੱਸ ਦਾ ਹੀ ਸਫ਼ਰ ਜਿਹੜਾ ਕਰਨਾ ਪਵੇਗਾ, ਕਿਉਂਕਿ ਬੱਸ ਦਾ ਸਫ਼ਰ ਜਿਹੜਾ ਯਾਤਰੀਆਂ ਔਰ ਲੋਕਾਂ ਦੇ ਲਈ ਜਿਹੜਾ ਆ ਥੋੜ੍ਹਾ ਮਹਿੰਗਾ ਸਫ਼ਰ ਹੁੰਦਾ ਆ ਅਤੇ ਜਿਹੜਾ ਟ੍ਰੇਨ ਦਾ ਸਫ਼ਰ ਆ ਜਿਹੜਾ ਇਹ ਵਧੀਆ ਜਿਹੜਾ ਸਫ਼ਰ ਹੁੰਦਾ ਔਰ ਸੁਖਾਲਾ ਸਫ਼ਰ ਹੁੰਦਾ ਔਰ ਸਸਤਾ ਸਫ਼ਰ ਹੁੰਦਾ ਆ। ਇਸ ਲਈ ਯਾਤਰੀਆਂ ਨੂੰ ਅਸੀਂ ਇਹ ਕਹਾਂਗੇ ਕਿ 6 ਮਾਰਚ ਤੱਕ ਜਿਹੜਾ ਹੈਗਾ ਆ ਇਹ ਰੇਲ ਦਾ ਸਫ਼ਰ ਜਿਹੜਾ ਆ ਤੁਹਾਨੂੰ ਇਹ ਟਾਲਣਾ ਪਵੇਗਾ। ਹੋ ਸਕਦਾ ਕਿ ਤੁਸੀਂ ਬੱਸ ਜਾਂ ਆਪਣੀਆਂ ਗੱਡੀਆਂ ਦੁਆਰਾ ਹੀ ਇਹ ਜਿਹੜਾ ਆ ਸਫ਼ਰ ਕਰ ਲਓ ਔਰ ਆਪਣੇ ਜਿੱਥੇ ਵੀ ਤੁਸੀਂ ਮੁਕਾਮ 'ਤੇ ਪਹੁੰਚਣਾ ਆ, ਜੰਮੂ ਕਿਤੇ ਵੀ ਜਾਣਾ ਆ, ਤਾਂ ਤੁਸੀਂ ਜਿਹੜਾ ਆ ਇਹਨਾਂ ਵਹੀਕਲਾਂ ਰਾਹੀਂ ਹੀ ਜਾਣਾ ਜਿਹੜਾ ਤੁਹਾਡੇ ਲਈ ਵਧੀਆ ਹੋਵੇਗਾ, ਕਿਉਂਕਿ ਟ੍ਰੇਨਾਂ ਜਿਹੜੀਆਂ ਆ 6 ਮਾਰਚ ਤੱਕ ਤਕਰੀਬਨ ਹੀ ਰੱਦ ਹਨ। ਇਹ ਜੋ ਖਬਰ ਹੈ punjab ਤੋਂ ਜੰਮੂ ਜਾਣ ਵਾਲੇ ਯਾਤਰੀਆਂ ਦੇ ਲਈ ਹੈ, ਕਿਉਂਕਿ ਜੋ ਹੈ ਜੰਮੂ ਦੇ ਵਿੱਚ ਰੇਲਾਂ ਦਾ ਜੋ ਨਵੀਨੀਕਰਨ ਹੈ, ਜੋ ਟਰੈਕ ਹਨ ਰੇਲਵੇ ਟਰੈਕ, ਉਹਨਾਂ ਦਾ ਨਵੀਨੀਕਰਨ ਉੱਥੇ ਕੀਤਾ ਜਾ ਰਿਹਾ ਹੈ। ਇਸ ਲਈ ਜਿਹੜਾ ਇਹ ਟ੍ਰੇਨਾਂ ਹੈਗੀਆਂ ਜਲੰਧਰ ਤੋਂ ਸਿਰਫ ਪਠਾਨਕੋਟ ਤੱਕ ਹੀ ਚੱਲਦੀਆਂ ਆ ਔਰ ਜਿਹੜਾ ਹੈਗਾ ਆ ਪਠਾਨਕੋਟ ਤੋਂ ਅੱਗੇ ਜਿਹੜੀਆਂ ਕੋਈ ਇੱਕ ਦੋ ਟ੍ਰੇਨਾਂ ਚੱਲਦੀਆਂ, ਉਹ ਆਪਣੇ ਨਿਰਧਾਰਤ ਸਮੇਂ ਤੋਂ ਕਾਫੀ ਲੇਟ ਹੀ ਜਿਹੜਾ ਜੰਮੂ ਪਹੁੰਚਦੀਆਂ। ਇਸ ਲਈ ਯਾਤਰੀਆਂ ਅਤੇ ਲੋਕਾਂ ਨੂੰ ਇਹ ਦੱਸਿਆ ਜਾਂਦਾ ਹੈ ਕਿ ਤੁਸੀਂ ਜੇਕਰ ਕੁਝ ਦਿਨਾਂ ਲਈ ਸਫ਼ਰ ਕਰਨਾ ਹੈ ਤਾਂ ਤੁਹਾਨੂੰ ਜਿਹੜਾ ਆ ਬੱਸ ਦਾ ਹੀ ਸਫ਼ਰ ਜਿਹੜਾ ਕਰਨਾ ਪਵੇਗਾ, ਕਿਉਂਕਿ ਬੱਸ ਦਾ ਸਫ਼ਰ ਜਿਹੜਾ ਯਾਤਰੀਆਂ ਔਰ ਲੋਕਾਂ ਦੇ ਲਈ ਜਿਹੜਾ ਆ ਥੋੜ੍ਹਾ ਮਹਿੰਗਾ ਸਫ਼ਰ ਹੁੰਦਾ ਆ ਅਤੇ ਜਿਹੜਾ ਟ੍ਰੇਨ ਦਾ ਸਫ਼ਰ ਆ ਜਿਹੜਾ ਇਹ ਵਧੀਆ ਜਿਹੜਾ ਸਫ਼ਰ ਹੁੰਦਾ ਔਰ ਸੁਖਾਲਾ ਸਫ਼ਰ ਹੁੰਦਾ ਔਰ ਸਸਤਾ ਸਫ਼ਰ ਹੁੰਦਾ ਆ। ਇਸ ਲਈ ਯਾਤਰੀਆਂ ਨੂੰ ਅਸੀਂ ਇਹ ਕਹਾਂਗੇ ਕਿ 6 ਮਾਰਚ ਤੱਕ ਜਿਹੜਾ ਹੈਗਾ ਆ ਇਹ ਰੇਲ ਦਾ ਸਫ਼ਰ ਜਿਹੜਾ ਆ ਤੁਹਾਨੂੰ ਇਹ ਟਾਲਣਾ ਪਵੇਗਾ। ਹੋ ਸਕਦਾ ਹੈ ਕਿ ਤੁਸੀਂ ਬੱਸ ਜਾਂ ਆਪਣੀਆਂ ਗੱਡੀਆਂ ਦੁਆਰਾ ਹੀ ਇਹ ਜਿਹੜਾ ਆ ਸਫ਼ਰ ਕਰ ਲਓ ਔਰ ਆਪਣੇ ਜਿੱਥੇ ਵੀ ਤੁਸੀਂ ਮੁਕਾਮ 'ਤੇ ਪਹੁੰਚਣਾ ਆ, ਜੰਮੂ ਕਿਤੇ ਵੀ ਜਾਣਾ ਆ, ਤਾਂ ਤੁਸੀਂ ਜਿਹੜਾ ਆ ਇਹਨਾਂ ਵਹੀਕਲਾਂ ਰਾਹੀਂ ਹੀ ਜਾਣਾ ਜਿਹੜਾ ਤੁਹਾਡੇ ਲਈ ਵਧੀਆ ਹੋਵੇਗਾ, ਕਿਉਂਕਿ ਟ੍ਰੇਨਾਂ ਜਿਹੜੀਆਂ ਆ 6 ਮਾਰਚ ਤੱਕ ਤਕਰੀਬਨ ਹੀ ਰੱਦ ਹਨ।